ਮੋਦੀ ਸਰਕਾਰ ਵੱਲੋਂ ਇੱਕ ਫਰਮਾਨ ਜਾਰੀ ਕੀਤਾ ਜਾ ਰਿਹਾ, ਇੱਕ ਕਾਨੂੰਨ ਲਿਆਂਦਾ ਜਾ ਰਿਹਾ, ਜੋ ਕਿ ਡਰਾਈਵਰਾਂ ਦੇ ਲਈ ਕਾਨੂੰਨ ਲੈ ਕੇ ਆਂਦਾ, ਜੋ ਐਕਸੀਡੈਂਟ ਦੇ ਸਮੇਂ ਕਿਸੇ ਐਕਸੀਡੈਂਟ ਦੌਰਾਨ ਡਰਾਈਵਰ ਤੋਂ ਗੱਡੀ ਵੱਜ ਜਾਂਦੀ ਆ ਤਾਂ ਡਰਾਈਵਰ ਭੱਜਣ ਸਮੇਂ ਉਸ ਨੂੰ ਉਸ ਦੇ ਲਈ ਕਾਨੂੰਨ ਲਿਆਂਦਾ ਗਿਆ ਮੋਦੀ ਸਰਕਾਰ ਵੱਲੋਂ। ਕਾਨੂੰਨ ਦੇ ਵਿੱਚ ਇਹ ਹੈ ਕਿ ਡਰਾਈਵਰ ਹੈ ਜੋ ਗੱਡੀ ਦੇ ਐਕਸੀਡੈਂਟ ਹੋਣ ਤੋਂ ਬਾਅਦ ਭੱਜ ਜਾਂਦਾ ਉਸ ਸਮੇਂ ਤੋਂ, ਤਾਂ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਦਾ ਜੁਰਮਾਨਾ, ਤੇ ਡਰਾਈਵਰਾਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਜੋ ਮੋਦੀ ਸਰਕਾਰ ਵੱਲੋਂ ਕਾਨੂੰਨ ਲਿਆਂਦਾ ਗਿਆ। ਤਾਂ ਗੱਲਬਾਤ ਕਰਦੇ ਹਾਂ, ਡਰਾਈਵਰ ਸਾਡੇ ਨਾਲ ਮੌਜੂਦ ਆ। ਬਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਮੈਂ ਪਹਿਲਾਂ ਤਾਂ ਨਿਰਪੱਖ ਟੂਡੇ ਦਾ ਬਹੁਤ ਧੰਨਵਾਦ ਹੈ, ਜੋ ਮਤਲਬ ਕਿ ਡਰਾਈਵਰਾਂ ਲਈ ਸਖਤ ਕਾਨੂੰਨ, ਮਤਲਬ ਕਿ ਵੀ ਨਜਾਇਜ਼ ਕਾਨੂੰਨ ਬਣਾਇਆ ਗਿਆ ਵੀ ਉਹਦੀ ਆਵਾਜ਼ ਪਹੁੰਚਾਉਣ ਵਾਸਤੇ ਮੈਂ ਇਹਨਾਂ ਦਾ ਧੰਨਵਾਦ ਹੈ। ਬਾਕੀ ਰਹੀ ਇਹ ਗੱਲ ਵੀ ਜੋ ਅਹਿਮਦ ਸ਼ਾਹ ਨੇ ਕਾਨੂੰਨ ਬਣਾਇਆ, ਉਹ ਕੋਈ ਬਹੁਤਾ ਸੋਚ ਸਮਝ ਕੇ ਨਹੀਂ ਬਣਾਇਆ। ਕਿਸੇ ਵੀ ਡਰਾਈਵਰ ਦਾ ਦਿਲ ਨਹੀਂ ਕਰਦਾ ਹੁੰਦਾ ਵੀ ਉਹ ਕਿਸੇ 'ਤੇ ਕੋਈ ਗੱਡੀ ਚੜ੍ਹਾ ਦੇ। ਜੇ ਕਿਸੇ ਕਾਰਨ ਕੋਈ ਐਕਸੀਡੈਂਟ ਹੋ ਵੀ ਜਾਂਦਾ ਤਾਂ ਕਈ ਵਾਰਾਂ ਡਰਾਈਵਰ ਵਿਚਾਰਾ ਆਪਦੀ ਜਾਨ ਬਚਾਉਣ ਦੀ ਖਾਤਰ ਦੌੜਦਾ, ਨਾ ਕਿ ਉਹ ਮਤਲਬ ਕਿ ਉਹਨੂੰ ਐਂ ਹੁੰਦਾ ਵੀ ਜੇ ਡਰਾਈਵਰ ਨੂੰ ਪਤਾ ਲੱਗ ਜੇ ਵੀ ਜੇ ਬੰਦਾ ਬਚ ਸਕਦਾ ਤਾਂ ਉਹ ਮਤਲਬ ਕਿ ਵੀ ਉਹਦੀ ਕੋਸ਼ਿਸ਼ ਕਰਦਾ ਉਹਨੂੰ ਬਚਾਉਣ ਦੀ ਵੀ। ਪਰ ਜਦੋਂ ਕਈ ਵਾਰ ਕੋਈ ਭੀੜ ਹੀ ਇਹੋ ਜਿਹੀ ਹੁੰਦੀ ਹੈ ਵੀ ਉਹਦੀ ਮਜਬੂਰੀ ਬਣ ਜਾਂਦੀ ਹੈ ਵੀ ਉਹਨੂੰ ਭੱਜਣਾ ਪੈ ਜਾਂਦਾ, ਵੀ ਉਹਨੂੰ ਐਂ ਹੁੰਦਾ ਵੀ ਕਿਤੇ ਲੋਕ ਮੈਨੂੰ ਨਾ ਮਾਰ ਦੇਣ। ਕਈ ਥਾਂ ਇਹ ਵਾਕਿਆ ਹੋਏ ਵੀ ਹੈ ਵੀ ਡਰਾਈਵਰਾਂ ਨੂੰ ਜਿੰਦੇ ਹੀ ਸਾੜ ਦਿੱਤਾ ਜਾਂਦਾ, ਜਾਂ ਮਤਲਬ ਕਿ ਵੀ ਇਕੱਠ ਇੰਨਾ ਹੋ ਜਾਂਦਾ ਵੀ ਲੋਕ ਕੁੱਟ-ਕੁੱਟ ਹੀ ਮਾਰ ਦਿੰਦੇ ਆ। ਅਤੇ ਪਰ ਸਰਕਾਰ ਨੂੰ ਇਹ ਕਾਨੂੰਨ ਸੋਚ ਸਮਝ ਕੇ ਬਣਾਉਣਾ ਚਾਹੀਦਾ, ਇਹ ਮਤਲਬ ਕਿ ਵੀ ਇਹਨੂੰ ਕ- ਕਾਨੂੰਨ ਨੂੰ ਮਤਲਬ ਕਿ ਵੀ ਕੈਂਸਲ ਕੇ ਰੱਦ ਕੀਤਾ ਜਾਵੇ ਅਤੇ ਸੋਚ ਸਮਝ ਕੇ ਕਾਨੂੰਨ ਬਣਾਇਆ ਜਾਵੇ। ਇਹ ਡਰਾਈਵਰ ਵੀ ਇੱਕ ਗਰੀਬ ਮਤਲਬ ਕਿ ਹੁੰਦੇ ਅਤੇ ਉਹ ਮਤਲਬ ਕਿ ਆਪਦੀ ਮਿਹਨਤ ਮਜ਼ਦੂਰੀ ਕਰਕੇ ਆਪਦੇ ਬੱਚੇ ਪਾਲਦੇ ਆ, ਅਤੇ ਜੇ ਉਹ ਦਸ ਸਾਲ ਦੀ ਕੈਦ ਹੋ ਗਈ ਤਾਂ ਉਹਦਾ ਮਤਲਬ ਕਿ ਉਹਦੇ ਪਰਿਵਾਰ ਦਾ ਕੌਣ ਜ਼ਿੰਮੇਵਾਰ ਹੈ? ਅਤੇ ਜਦੋਂ ਉਹਦੀ ਮਤਲਬ ਕਿ ਉਹਨੂੰ ਜਦੋਂ ਲੋਕ ਮਾਰ ਦਿੰਦੇ ਆ ਤਾਂ ਉਹਦੇ ਪਰਿਵਾਰ ਦਾ ਵੀ ਮਤਲਬ ਕਿ ਪਾਲਣ ਦੀ ਕੋਈ ਸਰਕਾਰ ਕੋਈ ਜ਼ਿੰਮੇਵਾਰੀ ਲੈਂਦੀ ਉਹਦੀ? ਇਹ ਮਤਲਬ ਕਿ ਸੋਚਣਾ ਚਾਹੀਦਾ ਸਰਕਾਰ ਨੂੰ।
ਜਿਹੜਾ ਡਰਾਈਵਰ ਨੂੰ ਕਈ ਜਗ੍ਹਾ ਤੇ ਕੁੱਟਿਆ ਜਾਂਦਾ ਜਾਂ ਜਿੰਦਾ ਸਾੜ ਦਿੱਤਾ ਜਾਂਦਾ ਤੁਹਾਡੇ ਵੱਲੋਂ ਕਿਹਾ ਜਾ ਰਿਹਾ, ਤੇ ਫਿਰ ਡਰਾਈਵਰਾਂ ਲਈ ਵੀ ਤੁਸੀਂ ਮੰਗ ਕਰਦੇ ਹੋ ਕਿ ਕੋਈ ਕਾਨੂੰਨ ਹੋਣਾ ਚਾਹੀਦਾ ਜੋ ਇਦਾਂ ਦੀਆਂ ਘਟਨਾਵਾਂ ਹੋ ਜਾਂਦੀਆਂ?
ਨਹੀਂ ਨਹੀਂ ਬਿਲ ਹਾਂ ਬਿਲਕੁਲ, ਉਹਨਾਂ ਵਾਸਤੇ ਵੀ ਹੋਣਾ ਚਾਹੀਦਾ। ਜਿਹੜੇ ਲੋਕ ਮਤਲਬ ਕਿ ਵੀ ਇਹੋ ਜਿਹਾ ਕੁਛ ਮਤਲਬ ਕਿ ਵੀ ਸੋਚ ਮਤਲਬ ਕਿ ਜਿਹੜਾ ਐਕਸੀਡੈਂਟ ਹੈ ਕੁਦਰਤ ਵੱਲੋਂ ਹੁੰਦਾ, ਜਾਣ ਬੁੱਝ ਕੇ ਨਹੀਂ ਹੁੰਦਾ ਗਾ। ਜੇ ਕੁਦਰਤ ਵੱਲੋਂ ਹੋ ਵੀ ਜਾਂਦਾ ਅਤੇ ਉੱਥੇ ਜਦੋਂ ਜੇ ਡਰਾਈਵਰਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦਾ ਜਾਂ ਦੌੜ ਜਾਂਦਾ ਤਾਂ ਫਿਰ ਉਹਦਾ ਮਤਲਬ ਕਿ ਉਹਦਾ ਵੀ ਕਸੂਰ ਨਹੀਂ ਨਾ ਆਪਾਂ ਗਿਣ ਸਕਦੇ, ਉਹਦਾ ਆਪਦੇ ਆਪ ਦਾ ਵੀ ਜਾਨ ਬਚਾਉਣਾ ਚਾਹੁੰਦਾ ਨਾ।
ਹੂੰ, ਠੀਕ ਹੈ।
ਹਾਂ,
ਤਾਂ ਪਹਿਲਾਂ ਇਹ ਹੁੰਦਾ ਸੀ ਕਿ ਜਦੋਂ ਕਈ ਵਾਰ ਐਕਸੀਡੈਂਟ ਹੋ ਜਾਂਦਾ ਸੀ ਤਾਂ ਡੈਥ ਹੋਣ ਤੇ ਜਿਹੜਾ ਕਿ ਤਿੰਨ ਸਾਲ ਦੀ ਸਜ਼ਾ ਹੁੰਦੀ ਸੀ ਤੇ ਕੁਝ ਜੁਰਮਾਨਾ ਹੁੰਦਾ ਸੀ। ਜੋ ਇਹ ਕਾਨੂੰਨ ਸੀ, ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਇਹ ਠੀਕ ਸੀ, ਜਾਇਜ਼ ਸੀ ਕਾਨੂੰਨ ਜਿਹੜਾ ਪਹਿਲਾਂ?
ਦੇਖੋ ਜੀ ਕਾਨੂੰਨ, ਦੇਖੋ ਜਿਹੜਾ ਐਕਸੀਡੈਂਟ ਹੈ ਉਹਦੇ ਵਾਸਤੇ ਇਸ ਚੀਜ਼ ਦੀ ਛੋਟ ਚਾਹੀਦੀ ਹੈ। ਜੇ ਕੋਈ ਜਾਣ ਬੁੱਝ ਕੇ ਕਰਦਾ ਤਾਂ ਉਹਨੂੰ ਤਾਂ ਭਾਵੇਂ ਫਾਂਸੀ ਲਾ ਦੇਣਾ, ਅਸੀਂ ਤਾਂ ਕਹਿੰਦੇ। ਜੇ ਕੋਈ ਜਾਣ ਬੁੱਝ ਕੇ ਕਿਸੇ ਤੇ ਗੱਡੀ ਚੜਾਉਂਦਾ ਜਾਂ ਮਤਲਬ ਕਿ ਵੀ ਬਾਹਲਾ ਦੋਸ਼ੀ ਪਾਇਆ ਜਾਂਦਾ। ਕਈ ਵਾਰ ਕੀ ਹੁੰਦਾ ਵੀ ਅਸੀਂ ਡਰਾਈਵਰ ਭਰਾਵਾਂ ਨੂੰ ਵੀ ਇਹ ਕਹਿੰਦੇ ਵੀ ਤੁਸੀਂ ਨਸ਼ਾ ਜਾਂ ਦਾਰੂ ਪੀ ਕੇ ਗੱਡੀ ਨਾ ਚਲਾਓ। ਜਿਹੜਾ ਕੋਈ ਨਜਾਇਜ਼ ਪੀ ਕੇ ਜਾਂ ਕੋਈ ਇਹੋ ਜਿਹਾ ਕਰਦਾ, ਉਹਦੇ ਵਾਸਤੇ ਮਤਲਬ ਕਿ ਉਹਨੂੰ ਸਜ਼ਾ ਮਿਲਣੀ ਚਾਹੀਦੀ, ਅਸੀਂ ਤਾਂ ਕਹਿੰਦੇ ਹਾਂ।
ਤੇ ਯਾਨੀ ਕਿ ਕੋਈ ਵੀ ਡਰਾਈਵਰ ਆ ਜਿਹੜਾ ਜਾਣਬੁੱਝ ਕੇ ਘਟਨਾਵਾਂ ਨੂੰ ਅੰਜਾਮ ਨਹੀਂ ਦਿੰਦੇ?
ਨਹੀਂ ਨਹੀਂ ਨਹੀਂ, ਡਰਾਈਵਰ ਨੂੰ ਜੇ ਪਤਾ ਲੱਗ ਜੇ ਨਾ ਮੂਹਰੇ ਕੀੜੀ ਆ ਗਈ, ਉਹ ਕੀੜੀ ਤੇ ਵੀ ਨਹੀਂ ਟਰੱਕ ਚੜ੍ਹਨ ਦਿੰਦਾ ਆਪਦਾ। ਡਰਾਈਵਰ ਇਹੋ ਜਿਹਾ ਹੁੰਦਾ, ਇਹੋ ਜਿਹੀ ਗੱਲ ਨਹੀਂ। ਡਰਾਈਵਰ ਡਰਾਈਵਰੀ ਕਰਨੀ ਕਹਿੰਦੇ ਤੇ ਬਹੁਤ ਔਖੀ ਹੈ, ਤੇ ਉਹਦਾ ਇਹੋ ਜਿਹਾ ਮਾਈਂਡ ਨਹੀਂ ਹੁੰਦਾ ਵੀ ਮੈਂ ਕਿਸੇ ਤੇ ਵੀ ਗੱਡੀ ਚੜ੍ਹਾ ਦਿਆਂ। ਉਹਦਾ ਮਤਲਬ ਕਿ ਵੀ ਉਹਨੂੰ ਬਹੁਤ ਸੋਚ ਸਮਝ ਕੇ ਗੱਡੀ ਚਲਾਉਣੀ ਪੈਂਦੀ, ਇਹੋ ਜਿਹੇ ਉਹਦੇ ਖਿਆਲ ਨਹੀਂ ਹੁੰਦੇ। ਡਰਾਈਵਰ ਇੱਕ ਮਤਲਬ ਕਿ ਬਹੁਤ ਮਤਲਬ ਕਿ ਵਧੀਆ ਲੋਕ ਹੁੰਦੇ। ਅੱਜ ਕੱਲ੍ਹ ਤਾਂ ਲੋਕ ਪੜ੍ਹੇ ਲਿਖੇ ਮੁੰਡੇ ਹੁਣ ਗੱਡੀਆਂ ਚਲਾਉਣ ਲੱਗ ਗਏ, ਅਤੇ ਇਹੋ ਜਿਹੀ ਕੋਈ ਗੱਲ ਹੀ ਨਹੀਂ। ਡਰਾਈਵਰ ਦਾ ਮਨ ਇਹ ਨਹੀਂ ਹੁੰਦਾ ਵੀ ਕਿਸੇ 'ਤੇ ਗੱਡੀ ਚੜਾਵੇ, ਜਾਣ ਬੁੱਝ ਕੇ ਨਹੀਂ ਚੜਾਉਣਾ ਚਾਹੁੰਦਾ। ਉਹ ਤਾਂ ਐਕਸੀਡੈਂਟ ਹੈ, ਐਕਸੀਡੈਂਟ ਕੁਦਰਤੀ ਕੋਈ ਚਾਣਚੱਕ ਤੁਰੀ ਜਾਂਦੀ ਗੱਡੀ 'ਤੇ ਕੋਈ ਮੂਹਰੇ ਆ ਜਾਏ ਤਾਂ ਤੁਸੀਂ ਵੀ ਸਿਆਣੇ ਵੀ ਕਈ ਵਾਰ ਗੱਡੀ ਰੁਕਦੀ ਵੀ ਨਹੀਂ, ਉਹ ਵੀ ਕਾਰਨ ਬਣ ਜਾਂਦਾ।
ਤਾਂ ਡਰਾਈਵਰ ਵੀਰਾਂ ਵੱਲੋਂ ਇਸ ਕਾਨੂੰਨ ਦਾ ਜਿਹੜਾ ਵਿਰੋਧ ਕੀਤਾ ਜਾਂਦਾ, ਤਾਂ ਕਿਹਾ ਜਾਂਦਾ ਕਿ ਪਹਿਲਾਂ ਵੀ ਕਾਨੂੰਨ ਹੈ ਜਿਹੜਾ ਸੋਚ ਸਮਝ ਕੇ ਬਣਾਇਆ ਗਿਆ ਸੀ, ਤਾਂ ਡਰਾਈਵਰ ਵੀਰ ਇਸ ਦੁਰਘਟਨਾ ਨੂੰ, ਇਸ ਘਟਨਾ ਨੂੰ ਅੰਜਾਮ ਆ ਜਿਹੜਾ ਜਾਣਬੁੱਝ ਕੇ ਨਹੀਂ ਦਿੰਦੇ। ਆਪਣਾ ਵੀ ਪਰਿਵਾਰ ਪਾਲਣਾ ਹੁੰਦਾ ਉਹਨਾਂ ਨੇ। ਤਾਂ ਜੋ ਪਹਿਲਾਂ ਕਾਨੂੰਨ ਬਣਾਇਆ ਗਿਆ ਸੀ, ਤਿੰਨ ਸਾਲ ਦੀ ਸਜ਼ਾ ਸੀ ਤੇ ਕੁਝ ਰੁਪਏ ਜਿਹੜਾ ਜੁਰਮਾਨਾ ਕੀਤਾ ਗਿਆ ਸੀ। ਤਾਂ ਹੁਣ ਇਹਨਾਂ ਵੀਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਹੋਰ ਵੀ ਡਰਾਈਵਰ ਵੀਰ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਦੇ ਆ। ਜੋ ਮੋਦੀ ਵੱਲੋਂ ਕਾਨੂੰਨ ਲਿਆਂਦਾ ਗਿਆ, ਕੇਂਦਰ ਸਰਕਾਰ ਵੱਲੋਂ ਕਾਨੂੰਨ ਲਿਆਂਦਾ ਗਿਆ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ Nirpakh Today Punjab ਦਾ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ ਡਰਾਈਵਰਾਂ ਦੀ ਆਵਾਜ਼ ਨੂੰ ਬੁਲੰਦ ਕੀਤਾ। ਤੇ ਅਮਿਤ ਸ਼ਾਹ ਜੀ ਨੇ ਜਿਹੜਾ ਕਾਨੂੰਨ ਪਾਸ ਕਰਵਾਇਆ, ਉਹਦੇ ਵਿਰੋਧਤਾ ਦੇ ਵਿੱਚ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਸਰਕਾਰ ਨੂੰ ਕਿ ਇਹ ਜਿਹੜਾ ਕਾਨੂੰਨ ਆ, ਡਰਾਈਵਰ ਦੀ ਮਜਬੂਰੀ ਇੰਨੀ ਬਣ ਜਾਂਦੀ ਆ ਕਿ ਉਹਨੂੰ ਅਸੀਂ ਪਹਿਲਾਂ ਦਿਖਾਉਣਾ ਵੀ ਚਾਹੁੰਦੇ ਹਾਂ ਇੱਥੇ ਵੀ ਡਰਾਈਵਰ ਨੂੰ ਅੱਜ ਤੋਂ ਪਹਿਲਾਂ ਹੀ ਹਫ਼ਤਾ ਦਸ ਦਿਨ ਪਹਿਲਾਂ ਹੀ ਦੋ ਡਰਾਈਵਰ ਕੁੱਟ-ਕੁੱਟ ਕੇ ਜਨਤਾ ਨੇ ਜਿਹੜੇ, ਇੱਕ ਤਾਂ ਜਲੰਧਰ ਏਰੀਏ ਦਾ ਡਰਾਈਵਰ ਆ, ਉਹਨੂੰ ਮਾਰ ਦਿੱਤਾ ਉੜੀਸਾ ਦੇ ਵਿੱਚ, ਤੇ ਇੱਕ ਡਰਾਈਵਰ ਹੋਰ ਆ ਜਿਹਦੀ ਕਿ ਹਜੇ ਸਾਨੂੰ ਇਹ ਨਹੀਂ ਪੁਸ਼ਟੀ ਹੋਈ ਵੀ ਕਿੱਥੋਂ ਦਾ ਡਰਾਈਵਰ ਸੀਗਾ। ਤੇ ਉਹ
ਅਨੇਕਾਂ ਹੀ ਘਟਨਾਵਾਂ ਹੁੰਦੀਆਂ ਨੇ ਇਦਾਂ ਦੀਆਂ ਕਿ ਡਰਾਈਵਰਾਂ ਨੂੰ ਕੁੱਟ ਵੀ ਦਿੱਤਾ ਜਾਂਦਾ।
ਹਾਂਜੀ, ਕੁੱਟ ਨਹੀਂ ਜੀ, ਮਾਰ ਤੇ ਦੋ ਡਰਾਈਵਰ।
ਹਾਂਜੀ, ਮਾਰ ਤਾਂ ਦਿੱਤੇ, ਪਰ ਕਈ ਜਗ੍ਹਾ ਤੇ ਅਨੇਕਾਂ ਘਟਨਾਵਾਂ ਇਦਾਂ ਦੀਆਂ ਹੁੰਦੀਆਂ ਕਿ ਕੁੱਟਿਆ ਜਾਂਦਾ।
ਕੁੱਟਿਆ ਤਾਂ ਇੱਕ ਨਾਰਮਲ ਹੋ ਗਈ ਨਾ ਵੀ ਕੁੱਟਿਆ, ਇੱਕ ਜਿਹੜਾ ਮਾਰ ਹੀ ਦੇਣਾ ਬੰਦੇ ਨੂੰ ਉਹ ਦੁਰਦਸ਼ਾ ਵੱਧ ਹੁੰਦੀ ਆ। ਤੇ ਅਸੀਂ ਬੇਨਤੀ ਕਰਨੀ ਚਾਹੁੰਦੇ ਆ ਵੀ ਜਿਹੜਾ ਇੱਕ ਟਰੱਕ ਮਾਲਕ ਆ, ਉਹ ਵੀ ਇੱਕ ਮਸਾਂ ਆਪਦੇ ਪਰਿਵਾਰ ਦਾ ਗੁਜ਼ਾਰਾ ਕਰਦਾ ਜਿਹਦੇ ਕੋਲ ਸਿੰਗਲ ਗੱਡੀ ਆ, ਤੇ ਜਿਹੜਾ ਡਰਾਈਵਰ ਆ ਉਹ ਤਾਂ ਹੁਣ ਤੁਸੀਂ ਵੇਖ ਲਓ ਵੀ ਉਹਦੀ ਤਨਖਾਹ ਸੱਤ ਤੋਂ ਅੱਠ ਦੇ ਵਿੱਚ ਵਿੱਚ ਹੁੰਦੀ ਆ, ਲਾਸਟ ਕਿਸੇ ਡਰਾਈਵਰ ਦੀ ਦਸ ਹੋਊਗੀ। ਉਹ ਪੰਜ ਸਾਲ ਦੀ ਸਜ਼ਾ ਜਾਂ ਦਸ ਸਾਲ ਦੀ ਸਜ਼ਾ ਕਿਵੇਂ ਭੁਗਤੂਗਾ ਜਾਂ ਉਹ ਜੁਰਮਾਨਾ ਕਿਵੇਂ ਦੇਊਗਾ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਜੇ ਕਾਨੂੰਨ ਬਣਾ ਹੀ ਦਿੱਤਾ ਤਾਂ ਘੱਟੋ ਘੱਟ ਵੀ ਉਹਦੇ ਵਾਸਤੇ ਜਾਂ ਕਿਸੇ ਮਾਲਕ ਵਾਸਤੇ ਕੋਈ ਇਹੋ ਜਿਹਾ ਕਾਨੂੰਨ ਦਿੱਤਾ ਵੀ ਜਿਹਦੇ ਵਿੱਚ ਮਾਲਕ ਨੂੰ ਕੋਈ ਵਧੀਆ ਪ੍ਰਾਪਰਟੀ ਹੋਏ।
ਹੈਂ, ਭਾੜਾ ਤਾਂ ਉਹਦਾ ਪੂਰਾ ਨਹੀਂ ਆਉਂਦਾ, ਮਾਲਕ ਤੋਂ ਤਾਂ ਕਿਸ਼ਤ ਨਹੀਂ ਲਹਿੰਦੀ ਗੱਡੀ ਦੀ। ਤੇ ਉਹ ਦੱਸ, ਜਦੋਂ ਕਿਸੇ ਦੇ ਨਾਲ ਟਕਰਾ ਗਈ ਗੱਡੀ, ਉਹ ਪੰਜ ਸਾਲ ਦੀ ਸਜ਼ਾ ਤੇ ਦਸ ਲੱਖ ਰੁਪਈਆ ਜੁਰਮਾਨਾ ਕਿੱਥੋਂ ਭਰੂਗਾ, ਕਿਵੇਂ ਭਰੂਗਾ? ਅਸੀਂ ਸਭ ਤੋਂ ਇਹ ਪਹਿਲਾਂ ਚਾਹੁੰਦੇ ਹਾਂ ਵੀ ਜਿਹੜਾ ਇਹ ਕਾਨੂੰਨ ਆ, ਇਹ ਵਾਪਸ ਲਿਆ ਜਾਵੇ ਜੇ ਹੋ ਸਕਦਾ। ਤੇ ਸਭ ਤੋਂ ਮੇਨ ਗੱਲ ਇਹ ਆ ਵੀ ਜੇ ਹਰ ਡਰਾਈਵਰ ਨਾਲ ਹੀ ਇਹ ਘਟਨਾ ਵਾਪਰੀ ਤੇ ਆਮ ਵਹੀਕਲ ਵਾਲਾ, ਛੋਟੇ ਵਹੀਕਲ ਵਾਲਾ ਜਿਹੜਾ ਟਕਰਾ ਜਾਂਦਾ ਵੱਡੇ ਵਹੀਕਲ ਦੇ ਨਾਲ, ਤੇ ਅਸੀਂ ਵੱਡੇ ਵਹੀਕਲ ਵਾਲੇ ਦੀ ਗਲਤੀ ਕੱਢਦੇ ਆ ਹਰ ਇੱਕ ਹਮੇਸ਼ਾ ਵਾਸਤੇ। ਕੋਈ ਵੀ ਆ, ਚਾਹੇ ਉਹ ਪੁਲਿਸ ਵਾਲਾ, ਚਾਹੇ ਉਹ ਵੱਡਾ ਅਫਸਰ ਆ, ਉਹ ਵੱਡੇ ਵਹੀਕਲ ਦੀ ਗਲਤੀ ਕੱਢ ਕੇ ਸਾਨੂੰ ਫਸਾਇਆ ਜਾਂਦਾ, ਜਿਹਦੇ ਵਿੱਚ ਸਾਡੀ ਗਲਤੀ ਨਹੀਂ ਹੁੰਦੀ। ਜੇ ਹੁੰਦੀ ਵੀ ਆ, ਚਲੋ ਅਸੀਂ ਮੰਨਦੇ ਹਾਂ ਵੀ ਕਿਸੇ ਟਾਈਮ, ਅਸੀਂ ਹਮੇਸ਼ਾ ਨਹੀਂ ਕਹੀ ਕਹਿੰਦੇ ਵੀ ਸਾਡੇ ਤੋਂ ਗਲਤੀ ਨਹੀਂ ਹੁੰਦੀ, ਗਲਤੀ ਹੋ ਜਾਂਦੀ ਆ, ਪਰ ਉਹਦੇ ਵਿੱਚ ਸਾਡੇ 'ਤੇ ਤਾਂ ਪਹਿਲਾਂ ਹੀ ਧੱਬੇ ਬਹੁਤ ਲੱਗੇ ਹੁੰਦੇ ਆ, ਕਿਉਂਕਿ ਵੱਡਾ ਵਹੀਕਲ ਹੋਣ ਕਰਕੇ ਹਰ ਥਾਂ ਤੋਂ ਮੋੜ ਮੁੜਨਾ ਜਦੋਂ, ਤੇ ਕਾਰ ਵਾਲਾ ਤਾਂ ਹੇਠ ਦੀ ਟਪਾਉਂਦਾ ਜਾਂ ਮੋਟਰਸਾਈਕਲ ਵਾਲਾ ਤਾਂ ਹੇਠੋਂ ਦੀ ਟਪਾਉਂਦਾ, ਉਹਦੇ ਕਾਰਨ ਹੋ ਜਾਂਦੀ ਆ ਗਲਤੀ ਜਾਣੇ ਅਣਜਾਣੇ 'ਚ। ਪਰ ਇਹਦੇ ਵਿਰੋਧ 'ਚ ਅਸੀਂ ਵੀ ਜਿੰਨਾ ਹੋ ਸਕੇ ਕੋਈ ਨਾ ਕੋਈ ਸਾਨੂੰ ਰਾਹਤ ਦੇਣ, ਕੋਈ ਬੀਮਾ ਦੇ ਦੇਣ ਸਾਡੇ ਗੱਡੀ ਨੂੰ, ਵੀ ਜੇ ਐਕਸੀਡੈਂਟ ਦੇ ਕਾਰਨ ਕੋਈ ਘਟਨਾ ਹੁੰਦੀ ਆ, ਉਹਦੇ 'ਚ ਗੱਡੀ ਨੂੰ ਇੰਨਾ ਬੀਮਾ ਦਿੱਤਾ ਜਾਂਦਾ, ਡਰਾਈਵਰ ਨੂੰ ਇੰਨਾ ਦਿੱਤਾ ਜਾਊਗਾ। ਕੋਈ ਇਹੋ ਜਿਹਾ ਸਰਕਾਰ ਕਾਨੂੰਨ ਲੈ ਕੇ ਆਵੇ। ਸਾਨੂੰ ਆਹ ਤਾਂ ਉਮੀਦ ਨਹੀਂ ਸੀਗੀ ਵੀ ਸਾਨੂੰ ਰੋਟੀ ਤੋਂ ਵੀ ਮੁਹਤਾਜ ਕਰ ਦੇਣਗੇ। ਹੁਣ ਜਿਹੜੇ ਸਾਡੇ ਡਰਾਈਵਰ ਭਰਾ, ਉਹ ਕੀ ਸੋਚ ਰੱਖੀ ਬੈਠੇ ਆ, ਅਸੀਂ ਤਾਂ ਜੀ ਹਟ ਕੇ ਗੱਡੀਆਂ ਤੋਂ ਆਪਦੇ ਘਰੇ ਬੈਠਾਂਗੇ, ਦਿਹਾੜੀ ਜਾਇਆ ਕਰਾਂਗੇ ਮਿਸਤਰੀਆਂ ਨਾਲ। ਦੱਸੋ ਗੱਡੀਆਂ ਕਿੱਥੋਂ ਚੱਲਣਗੀਆਂ, ਵਪਾਰੀ ਕਿੱਥੋਂ ਚੱਲਣਗੇ, ਵਪਾਰ ਮੰਡਲ ਰੁਕੂਗਾ ਨਾ? ਜੇ ਇਹ ਕਾਨੂੰਨ ਨਾ ਵਾਪਸ ਲਿਆ ਤਾਂ ਅਸੀਂ ਕੀ ਕਰਾਂਗੇ? ਇੱਕ ਪੰਜਾਬ ਦਾ ਜਿਹੜਾ ਧੁਰਾ ਹਿੰਦੁਸਤਾਨ ਦਾ, ਅਸੀਂ ਪੂਰੀ ਗੱਡੀ ਰੋਕਾਂਗੇ ਤਾਂ ਇੱਕ ਸਮਝ ਲਓ ਪੂਰੇ ਹਿੰਦੁਸਤਾਨ ਨੂੰ ਪੋਲੀਆ ਹੋ ਜਾਊਗਾ, ਕਿਉਂਕਿ ਜਦੋਂ ਗੱਡੀ ਰੁਕੀ, ਕਿਸੇ ਵਪਾਰੀ ਦਾ, ਕਿਸੇ ਦਾ ਕੋਈ ਕਾਰੋਬਾਰ ਨਹੀਂ ਚੱਲਣਾ। ਦੱਸੋ ਚੱਲੂਗਾ?
ਤਾਂ ਇੱਥੇ ਡਰਾਈਵਰ ਵੀਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ। ਪਰ ਬਾਈ ਜੀ, ਇਹ ਵੀ ਗੱਲ ਹੁੰਦੀ ਹੈ ਕਿ ਕਈ ਵਾਰੀ ਜਿਹੜੇ ਡਰਾਈਵਰ ਆ, ਉਹ ਨਹੀਂ ਉਸ ਜਗ੍ਹਾ ਤੇ ਜਦੋਂ ਐਕਸੀਡੈਂਟ ਹੁੰਦਾ ਉਸ ਮਰੀਜ਼ ਨੂੰ ਨਹੀਂ ਚੱਕਦੇ, ਉਹ ਨਾ ਚੱਕਣ ਕਰਕੇ ਡੈਥ ਹੋ ਜਾਂਦੀ ਆ। ਕਈ ਵਾਰੀ ਮਰੀਜ਼ ਆ ਜਿਹੜਾ ਉਹ ਬਚ ਸਕਦਾ, ਤੇ ਡਰਾਈਵਰਾਂ ਨੂੰ ਨਹੀਂ ਚਾਹੀਦਾ ਕਿ ਉਸ ਮਰੀਜ਼ ਨੂੰ ਜਿਹੜਾ ਹਸਪੀਟਲ ਪਹੁੰਚਾਉਣਾ ਚਾਹੀਦਾ?
ਨਹੀਂ, ਦੇਖੋ, ਅਸੀਂ ਡਰਾਈਵਰਾਂ ਨੂੰ ਵੀ ਇਹ ਬੇਨਤੀ ਕਰਦੇ ਹੁੰਦੇ ਹਾਂ ਵੀ ਜੇ ਕੋਈ ਇਹੋ ਜਿਹਾ ਭਾਣਾ ਵਰਤ ਵੀ ਜਾਂਦਾ ਤਾਂ ਤੁਸੀਂ ਆਪਦੀ ਦਲੇਰੀ ਦੇ ਨਾਲ ਮਤਲਬ ਕਿ ਜੋ ਵੀ ਐਕਸੀਡੈਂਟ ਦੇ ਦੌਰਾਨ ਮਤਲਬ ਕਿ ਵੀ ਮਰੀਜ਼ ਹੁੰਦਾ ਜਾਂ ਕਿ ਵੀ ਉਹਨੂੰ ਉਹਨੂੰ ਫਸਟ ਏਡ ਦੇਣ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਉਹਨੂੰ ਫਸਟ ਏਡ ਦਿਓਗੇ ਜਾਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੋਗੇ ਤਾਂ ਪਬਲਿਕ ਵੀ ਤੁਹਾਡਾ ਸਾਥ ਦੇ ਦਿੰਦੀ ਹੈ। ਅਤੇ ਜਦੋਂ ਕਈ ਵਾਰ ਅਸੀਂ ਮਤਲਬ ਕਿ ਵੀ ਦਵਾ ਦਵ ਦੌੜਨ ਦੀ ਕੋਸ਼ਿਸ਼ ਕਰਦੇ ਹਾਂ, ਉਹਦੇ 'ਚ ਆਪਦਾ ਵੀ ਨੁਕਸਾਨ ਹੁੰਦਾ ਅਤੇ ਜਿਹੜਾ ਥੱਲੇ ਜਿਹਦੇ ਨਾਲ ਐਕਸੀਡੈਂਟ ਉਹਦਾ ਵੀ ਹੁੰਦਾ। ਅਸੀਂ ਇਹ ਤਾਂ ਬੇਨਤੀ ਕਰਦੇ ਰਹਿੰਦੇ ਹਾਂ ਸਾਰੇ ਡਰਾਈਵਰਾਂ ਭਰਾਵਾਂ ਨੂੰ ਵੀ ਕੋਸ਼ਿਸ਼ ਕਰਿਆ ਕਰੋ ਵੀ ਪਹਿਲੀ ਗੱਲ ਤਾਂ ਵੀ ਐਕਸੀਡੈਂਟ ਹੋਵੇ ਹੀ ਨਾ, ਪਰਮਾਤਮਾ ਕਰਾਵੇ ਨਾ। ਜੇ ਕਿਤੇ ਹੋ ਜਾਂਦਾ ਤਾਂ ਮਤਲਬ ਕਿ ਫਸਟ ਏਡ ਮਤਲਬ ਕਿ ਵੀ ਤੁਸੀਂ ਟ੍ਰੇਨਿੰਗ ਵੀ ਲਓ, ਡਰਾਈਵਰਾਂ ਨੂੰ ਕਹਿੰਦੇ ਹਾਂ, ਅਤੇ ਕੋਸ਼ਿਸ਼ ਕਰਿਆ ਕਰੋ ਵੀ ਵੱਧ ਤੋਂ ਵੱਧ ਮਰੀਜ਼ ਨੂੰ ਬਚਾਉਣ ਦੀ ਕੋਸ਼ਿਸ਼। ਪਰ ਇਹ ਅਡਾਨੀਆਂ ਅੰਬਾਨੀਆਂ ਇਹਨਾਂ ਵੱਡੀਆਂ ਫਰਮਾਂ ਦੇ ਇਹ ਹੈ ਵੀ ਇਹ ਲੋਕ ਮਤਲਬ ਕਿ ਵੀ ਗੱਡੀਆਂ ਨਾ ਚਲਾਉਣ, ਸਿੰਗਲ ਮਾਲਕ ਘਰੇ ਬਹਿ ਜਾਣ ਅਤੇ ਅਸੀਂ ਆਪਦੇ ਪ੍ਰੋਜੈਕਟ ਚਲਾਈਏ। ਕੋਈ ਇਹਨਾਂ ਦੀ ਸੋਚ ਜਿਹੜੀ ਹੈ ਥੋੜ੍ਹੀ ਜਿਹੀ ਟਰਾਂਸਪੋਰਟ ਨੂੰ ਫੇਲ ਕਰਨ ਦੀ ਹੈ, ਤਾਂ ਹੀ ਇਹ ਮਤਲਬ ਕਿ ਵੀ ਜਿਹੜੇ ਕਾਨੂੰਨ ਹੈ ਇਹ ਸਖਤ ਸਿੰਗਲ ਗੱਡੀਆਂ ਮਾਲਕਾਂ ਤੇ ਥੋਪੇ ਜਾ ਰਹੇ ਆ।
ਤਾਂ ਸਾਡੇ ਨਾਲ ਵੀਰ, ਨੌਜਵਾਨ ਵੀਰ ਵੀ ਮੌਜੂਦ ਆ ਜੋ ਗੱਡੀਆਂ ਚਲਾਉਂਦੇ ਨੇ, ਗੱਡੀ ਚਲਾਉਂਦੇ ਆ। ਬਈ, ਜੋ ਕਾਨੂੰਨ ਲੈ ਕੇ ਆਂਦਾ ਗਿਆ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ, ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਮਾੜਾ ਕਾਨੂੰਨ ਲਿਆਂਦਾ ਗਿਆ ਜੀ। ਇਸ 'ਚ ਬਹੁਤ ਨਿਖੇਧੀ ਵਾਲੀ ਗੱਲ ਆ ਜੀ। ਡਰਾਈਵਰ ਵੀਰ ਨੂੰ ਤਾਂ ਪਹਿਲਾਂ ਹੀ ਨਹੀਂ ਕੁਛ ਬਚਦਾ। ਜੇ ਇਹੋ ਜਿਹੇ ਕਾਨੂੰਨ ਲਿਆਂਦੇ ਗਏ ਤਾਂ ਹਰੇਕ ਕੋਈ ਡਰਾਈਵਰੀ ਲਾਈਨ ਛੱਡ ਦੂਗਾ ਜੀ, ਕੋਈ ਮਜ਼ਦੂਰੀ ਕਰੂਗਾ ਇਸ 'ਚ, ਕਿਉਂਕਿ ਤੁਹਾਨੂੰ ਵੀ ਪਤਾ ਅੱਜ ਕੱਲ੍ਹ ਜੇ ਉਹਨੂੰ ਬੱਚੇ ਡਰਾਈਵਰ ਨੂੰ ਸਜ਼ਾ ਹੋ ਜੂ ਤਾਂ ਕੋਈ ਵੀ ਆਪਦਾ ਪਰਿਵਾਰ ਕਿੱਥੋਂ ਪਾਲੂਗਾ ਜੀ? ਕੋਈ ਵੀ ਪਰਿਵਾਰ ਇਹ ਨਹੀਂ ਚਾਹੂਗਾ ਵੀ ਕੱਲ੍ਹ ਨੂੰ ਮੇਰਾ ਬੇਟਾ ਜਾਂ ਮੇਰਾ ਕੋਈ ਘਰ ਵਾਲਾ ਜਾਂ ਕੋਈ ਮਾਈ ਚਾਹੂਗੀ ਵੀ ਮੇਰਾ ਬੱਚਾ ਡਰਾਈਵਰੀ ਲਾਈਨ 'ਚ ਜਾਵੇ। ਅੱਗੇ ਹੀ ਡਰਾਈਵਰਾਂ ਦੀ ਬਹੁਤ ਸ਼ੋਰਟੇਜ ਚੱਲ ਰਹੀ ਆ। ਹੋਰ ਪਹਿਲਾਂ ਇਹਨਾਂ ਨਾਲ ਕਲੀਨਰ ਹੁੰਦੇ ਸੀ, ਉਹ ਵੀ ਖਤਮ ਹੋ ਗਏ, ਹੁਣ ਸਿੰਗਲ ਡਰਾਈਵਰ ਚੱਲਣ ਲੱਗ ਗਏ। ਕਿਸੇ ਟਾਈਮ ਨੂੰ ਡਰਾਈਵਰ ਹੀ ਖਤਮ ਹੋ ਜੂ, ਟਰਾਂਸਪੋਰਟ ਦਾ ਧੰਦਾ ਬਿਲਕੁਲ ਖਤਮ ਹੋ ਜਾਊਗਾ ਜੀ। ਉਸ ਕਰਕੇ ਦੇਖਿਆ ਜਾਂਦਾ ਵੀ ਇਹ ਕਾਨੂੰਨ ਵਾਪਸ ਲੈਣੇ ਚਾਹੀਦੇ ਆ ਜੀ।
ਜੇਕਰ ਸੈਂਟਰ ਸਰਕਾਰ, ਕੇਂਦਰ ਸਰਕਾਰ ਇਹ ਕਾਨੂੰਨ ਵਾਪਸ ਨਹੀਂ ਲਵੇਗੀ ਤਾਂ ਤੁਹਾਡਾ ਕੀ ਐਕਸ਼ਨ ਹੋਵੇਗਾ?
ਸਾਡਾ ਡਰਾਈਵਰ ਭਰਾਵਾਂ ਦਾ ਇਹੀ ਐਕਸ਼ਨ ਹੋਊਗਾ ਵੀ ਜੇ ਅਹਿਮਦ ਸ਼ਾਹ ਸਰਕਾਰ ਕਾਨੂੰਨ ਵਾਪਸ ਨਹੀਂ ਲੈਂਦੀ ਗੀ ਤਾਂ ਮਤਲਬ ਕਿ ਅਸੀਂ ਪੰਜਾਬ ਲੈਵਲ 'ਤੇ, ਆਲ ਇੰਡੀਆ ਲੈਵਲ 'ਤੇ ਮਤਲਬ ਕਿ ਵੀ ਚੱਕੇ ਜਾਮ ਕਰਾਂਗੇ ਅਤੇ ਅਸੀਂ ਮਤਲਬ ਕਿ ਵੀ ਉਹ ਕਾਨੂੰਨ ਨੂੰ ਵਾਪਸ ਕਰਾ ਕੇ ਹੀ ਮਤਲਬ ਕਿ ਦਮ ਲਵਾਂਗੇ।
ਅਸੀਂ ਕਹਿਣਾ ਚਾਹੁੰਦੇ ਹਾਂ ਜੀ ਵੀ ਜਿਵੇਂ ਅਮਿਤ ਸ਼ਾਹ ਜੀ ਨੇ ਇੱਕ ਹੋਰ ਸ਼ਰਤ ਰੱਖੀ ਆ ਵੀ ਜੇਕਰ ਡਰਾਈਵਰ ਜਿਹਦੇ ਨਾਲ ਸੱਟ ਫੇਟ ਵਾਲਾ ਡਰਾਈਵਰ ਆ, ਉਹਨੂੰ ਜੇ ਹਸਪਤਾਲ ਲੈ ਕੇ ਜਾਂਦਾ ਉਹਨੂੰ ਰਾਹਤ ਮਿਲੂਗੀ। ਪਰ ਤੁਸੀਂ ਇਹ ਇੱਕ ਅਮਿਤ ਸ਼ਾਹ ਜੀ ਨੂੰ ਇਹ ਵੀ ਪੁੱਛਣਾ ਚਾਹੁੰਦੇ ਆ ਵੀ ਜੇਕਰ ਗੱਡੀ ਨਾਲ ਗੱਡੀ ਟਕਰਾ ਗਈ, ਉਹਦੀ ਗੱਡੀ ਨੂੰ ਲੋਕ ਤੇ ਪੁਲਿਸ ਘੇਰ ਲੈਂਦੀ ਆ, ਉਹ ਲੈ ਕੇ ਕਾਹਦੇ 'ਤੇ ਜਾਊਗਾ? ਜਾਂ ਉਹਨੂੰ ਲੋਕ ਕੁੱਟਣ ਲੱਗ ਪਏ, ਉਹ ਕਿਵੇਂ ਲੈ ਕੇ ਜਾਊਗਾ? ਡਰਾਈਵਰ ਇੱਕ ਹੁੰਦਾ, ਜਨਤਾ ਕੁੱਟਣ ਵਾਲੀ ਸੌ ਹੁੰਦੀ ਆ ਉੱਥੇ। ਦੱਸੋ, ਇਹ ਅਮਿਤ ਸ਼ਾਹ ਨੇ ਕਹਿ ਤਾ ਵੀ ਡਰਾਈਵਰ ਦਾ ਹੱਕ ਬਣਦਾ, ਸਾਡੇ ਪ੍ਰਧਾਨ ਜੀ ਨੇ ਸੂਝਵਾਨ ਪੜ੍ਹੇ ਲਿਖੇ ਆ, ਇਹਨਾਂ ਨੇ ਵੀ ਕਹਿ ਤਾ ਵੀ ਹਾਂ ਡਰਾਈਵਰ ਦਾ ਹੱਕ ਬਣਦਾ। ਪਰ ਕਾਰਨ ਇਹ ਆ ਵੀ ਉਹ ਬੰਦਾ ਲੈ ਕੇ ਕਿਵੇਂ ਜਾਊ? ਸੌ ਦੀ ਭੀੜ ਤਾਂ ਉਹਨੂੰ ਕੁੱਟਣ ਵਾਸਤੇ ਇਕੱਠੀ ਹੋ ਜਾਂਦੀ ਹੈ ਜਦੋਂ ਇੱਕ ਮਿੰਟ 'ਚ ਟੱਚ ਹੋ ਜਾਂਦੀ ਹੈ ਗੱਡੀ, ਅਤੇ ਡਰਾਈਵਰ ਇਕੱਲਾ ਹੁੰਦਾ, ਉਹਨੂੰ ਪਹਿਲਾਂ ਆਪਦਾ ਬਾਰੀ 'ਚੋਂ ਉਤਰਨਾ ਹੀ ਮੁਸ਼ਕਲ ਹੋ ਜਾਂਦਾ ਅਤੇ ਬੰਦੇ ਨੂੰ ਚੱਕਣਾ ਤਾਂ ਬਾਕੀ ਦੀ ਗੱਲ ਹੈ। ਅਸੀਂ ਦਿਖਾਉਣਾ ਚਾਹਾਂਗੇ, ਜੇ ਇਹ ਸਰਕਾਰ ਵਾਪਸ ਕਾਨੂੰਨ ਨਾ ਲਊਗੀ, ਅਸੀਂ ਕੈਮਰਾਮੈਨ ਵੀਰ ਨੂੰ ਦਿਖਾਉਣਾ ਚਾਹੁੰਦੇ ਹਾਂ, ਉਹ ਪੂਰੀ ਆਲ ਇੰਡੀਆ, ਪੂਰੀ ਆਲ ਇੰਡੀਆ, ਇਹ ਨਹੀਂ ਵੀ ਇਕੱਲਾ ਪੰਜਾਬ ਜਾਂ ਇਕੱਲਾ ਹਰਿਆਣਾ ਜਾਂ ਇਕੱਲਾ ਰਾਜਸਥਾਨ, ਪੂਰੀ ਇੰਡੀਆ, ਉਹ ਦੇਖੋ ਯੂਨੀਅਨ ਦਾ ਪੋਸਟਰ ਦਿਖਾਉਣਾ ਚਾਹੁੰਦੇ ਹਾਂ ਵੀ ਜਿਹੜੇ ਕਿ ਅਸੀਂ ਪੂਰੇ ਲੈਵਲ 'ਤੇ ਅਸੀਂ ਇਸ ਭਾਰਤ ਦਾ
ਜਾਂ ਦਿਖਾ ਦਿੱਤੀਆਂ ਜਾਣ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਡਰਾਈਵਰ ਆ ਜਿਹੜੇ ਸੁਚੇਤ ਹੋ ਚੁੱਕੇ ਨੇ ਤੇ ਇਸ ਕਾਨੂੰਨ ਤੋਂ ਜਿਹੜਾ ਜਾਣੂ ਹੋ ਚੁੱਕੇ ਨੇ ਕਿ ਸੈਂਟਰ ਸਰਕਾਰ ਦਾ ਵੱਡੇ ਪੱਧਰ ਤੇ ਵਿਰੋਧ ਕੀਤਾ ਜਾਵੇਗਾ।
ਇਹ ਪੂਰੀ ਦੀ ਪੂਰੀ।
ਤਾਂ ਤੁਹਾਨੂੰ ਦਿਖਾ ਦਿੰਦੇ ਆ, ਪੋਸਟਰ ਲਗਾਇਆ ਹੋਇਆ। ਅਸੀਂ ਯੂਨੀਅਨ ਦੇ ਵਿੱਚ ਮੌਜੂਦ ਸੀ ਤਾਂ ਇਹਨਾਂ ਵੱਲੋਂ ਪੋਸਟਰ ਲਗਾਇਆ ਗਿਆ, ਪੂਰੇ ਆਲ ਇੰਡੀਆ ਲੈਵਲ ਤੇ ਜਿਹੜਾ ਇਹਨਾਂ ਵੱਲੋਂ ਚੱਕਾ ਜਾਮ ਕੀਤਾ ਜਾਵੇਗਾ ਤੇ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ। ਤਾਂ ਅਗਲੀ ਅਪਡੇਟ ਦੇ ਲਈ ਜੁੜੇ ਰਹੋ ਨਿਰਪੱਖ ਟੂਡੇ ਪੰਜਾਬ ਦੇ ਨਾਲ।